ਇੱਕ ਵਾਰੀ ਉਸ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ ਜਿਨ੍ਹਾਂ ਦਾ ਵਸਾਇਆ ਹੋਇਆ ਇਲਾਕਾ। ਕਈ ਬਾਹਰੋਂ ਸੱਜਣ ਇੱਥੇ ਆਉਂਦੇ ਨੇ, ਸਾਡੇ ਨਾਲ ਕਈ ਕੰਮ ਕਰਦੇ ਨੇ ਜਿਹੜੇ Namdhari ਨਹੀਂ, ਜਿਹੜੇ ਪਹਿਲੀ ਵਾਰੀ ਇੱਥੇ ਆਏ ਨੇ। ਇੱਕ ਹੁਣੇ ਹੀ ਇੱਕ ਸਾਡੇ ਕੋਲ ਕੰਮ ਕਰਦਾ ਇੱਥੇ ਆਇਆ ਤੇ ਦੇਖ ਕੇ ਮੈਨੂੰ ਕਹਿੰਦਾ ਬਹੁਤ ਸੋਹਣਾ ਇਲਾਕਾ ਹੈ, ਪਰ ਜੇ ਅਸੀਂ ਅੱਜ ਤੋਂ 60-70 ਸਾਲ ਪਿੱਛੇ ਚਲੇ ਜਾਈਏ, ਜਿਨ੍ਹਾਂ ਨੇ ਦੇਖਿਆ ਕਿ ਇਸ ਇਲਾਕੇ ਵਿੱਚ ਕੀ ਸੀ, ਜਿਸ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਇਲਾਕਾ ਵਸਾਇਆ, ਸਮੇਂ ਦੇ ਨਾਲ ਇਹ ਕੁਦਰਤੀ ਗੱਲ ਹੈ ਕਿ ਆਪਾਂ ਉਹਨਾਂ ਨੂੰ ਭੁੱਲ ਜਾਂਦੇ ਹਾਂ, ਦਾਤ ਪਿਆਰੀ ਹੋ ਜਾਂਦੀ ਹੈ, ਉਹ ਦਾਤਾ ਵਿਸਰ ਜਾਂਦਾ ਹੈ। ਇੱਕ ਵਾਰੀ ਉਸ ਮਹਾਨ ਸਤਿਗੁਰੂ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਹੋਏ ਆਖੀਏ, ਧੰਨ satguru partap singh ਸੱਚੇ ਪਾਤਸ਼ਾਹ, ਉਸ ਜਿਨ੍ਹਾਂ ਨੇ ਸਾਨੂੰ ਪਿਆਰ ਦਿੱਤਾ, ਜਿਸ ਸੱਚੇ ਪਾਤਸ਼ਾਹ ਨੇ ਇਸ ਇਲਾਕੇ ਨੂੰ 50 ਸਾਲ ਤੋਂ ਜ਼ਿਆਦਾ ਵਰਸਾਇਆ, ਜਿਨ੍ਹਾਂ ਦੇ ਚਰਨਾਂ ਦਾ ਆਪਾਂ ਆਨੰਦ ਮਾਣਿਆ, ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰੀਏ। ਇੱਕ ਵਾਰੀ ਆਖੀਏ, ਧੰਨ satguru jagjit singh ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਮੇਰਾ ਇੱਥੇ ਆਉਣ ਦਾ, ਤੁਹਾਡੇ ਕੋਲ ਆ ਕੇ ਇਹ ਪ੍ਰੋਗਰਾਮ ਕਰਨ ਦਾ ਮਕਸਦ ਇਹ ਹੁੰਦਾ ਹੈ ਕਿ ਆਪਣੇ ਬੱਚੇ ਸਿੱਖੀ ਨਾਲ ਜੁੜੇ ਰਹਿਣ। ਤੁਸੀਂ ਸੰਤ ਨਿਸ਼ਾਨ ਸਿੰਘ ਹੋਣਾ ਤੋਂ ਕਥਾ ਸੁਣੀ ਹੈ, ਪਰ ਕਿੰਨਿਆਂ ਕੁ ਨੂੰ ਕਿੰਨੀ ਕੁ ਸਮਝ ਆਈ ਹੈ, ਉਹ ਓਨੀ ਕੁ ਆਉਂਦੀ ਹੈ ਜਿੰਨਾ ਜਿੰਨਾ ਆਪਾਂ ਜੁੜਦੇ ਹਾਂ। ਸੰਤਾਂ ਨੇ ਗੱਲ ਕੀਤੀ ਹੈ ਨਾਮ ਦੀ ਕਿ ਦਾਨ ਦੇਣ ਨਾਲੋਂ ਉਹਦਾ ਨਾਮ ਜਪਣਾ, ਉਹਦਾ ਜਸ ਕਰਨਾ ਸਾਰਿਆਂ ਤੋਂ ਉੱਪਰ ਹੈ। ਪਰ ਨਾਮ ਕਿਸ ਢੰਗ ਨਾਲ ਜਪਿਆ ਜਾਵੇ ਜਿਹਦੇ ਨਾਲ ਵਾਕਿਆ ਹੀ ਸਾਨੂੰ ਸੁੱਖ ਹੋ ਜਾਣ। ਜਿਹੜਾ ਸੱਚੇ ਪਾਤਸ਼ਾਹ ਹੁਕਮ ਕੀਤਾ ਹੈ, ਹਰਿ ਕੋ ਨਾਮ ਸਦਾ ਸੁਖਦਾਈ, ਉਹਨਾਂ ਦਾ ਹੁਕਮ ਤਾਂ ਕਦੀ ਗਲਤ ਨਹੀਂ ਹੋ ਸਕਦਾ। ਪਰ ਉਹ ਉਦੋਂ ਹੁੰਦਾ ਜਦੋਂ ਨਾਮ ਅਸੀਂ ਮਨ ਕਰਕੇ ਜਪਦੇ ਹਾਂ, ਜਦੋਂ ਅਸੀਂ ਸਾਰੇ ਪਾਸਿਓਂ ਟੁੱਟ ਕੇ ਸਾਰੀਆਂ ਆਸਾਂ ਛੱਡ ਕੇ ਸਾਡੇ ਕੋਲ ਇੱਕ ਆਸ ਹੁੰਦੀ ਹੈ, ਇੱਕ ਪਰਮਾਤਮਾ ਦੀ ਆਸ ਹੁੰਦੀ ਹੈ, ਇੱਕ ਸਤਿਗੁਰੂ ਦੀ ਆਸ ਹੁੰਦੀ ਹੈ, ਇੱਕ ਨਾਮ ਦੀ ਆਸ ਹੁੰਦੀ ਹੈ। ਸਾਡਾ ਮਨ ਜਦੋਂ ਇੱਕ ਥਾਂ ਲੱਗਦਾ, ਫਿਰ ਉਹ ਸਾਰੀਆਂ ਹੀ ਖੁਸ਼ੀਆਂ ਸਾਨੂੰ ਪ੍ਰਾਪਤ ਹੋ ਜਾਂਦੀਆਂ ਨੇ। ਤੋ ਇਸ ਕਰਕੇ ਇਹ ਨਾਮ ਇਸ ਢੰਗ ਨਾਲ ਜਪਿਆ ਜਾਵੇ। ਜੇ ਆਪਾਂ ਇੱਥੇ ਬੈਠਾਂਗੇ, ਆਪਾਂ ਇਕੱਠੇ ਹੋਵਾਂਗੇ ਤੇ ਬੱਚਿਆਂ ਦਾ ਵੀ ਨਾਮ ਜਪਣ ਨੂੰ ਆਪੇ ਹੀ ਦਿਲ ਕਰਨ ਲੱਗ ਜਾਂਦਾ। ਜਦੋਂ ਆਪਾਂ ਇਹ ਗੱਲਾਂ ਸੁਣਾਂਗੇ, ਆਪਾਂ ਇਹ ਗੱਲਾਂ ਕਰਾਂਗੇ ਤੇ ਨਾਮ ਜਪਣ ਨੂੰ ਦਿਲ ਕਰਨ ਲੱਗ ਜਾਂਦਾ। ਇਹ ਦੇਖ ਕੇ ਮੈਂ ਬਹੁਤ ਵਾਰੀ ਇਹ ਗੱਲ ਕਰਦਾ ਹੁੰਦਾ ਕਿ ਸਿੱਖ ਧਰਮ ਸਾਡੇ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਦਾ ਬਣਾਇਆ, ਉਹਨਾਂ ਨੇ ਕਿਰਪਾ ਕੀਤੀ ਹੈ ਕਿ ਬੜਾ ਪ੍ਰੈਕਟੀਕਲ ਧਰਮ ਹੈ। ਇਹ ਇਸ ਤਰ੍ਹਾਂ ਦਾ ਧਰਮ ਨਹੀਂ। ਲੋਕ ਮੈਨੂੰ ਮਾਫ ਕਰਨਾ, ਮੈਂ ਕਿਸੇ ਤੇ ਨੁਕਤਾਚੀਨੀ ਨਹੀਂ ਕਰਦਾ, ਪਰ ਲੋਕ ਬੜੇ ਵਹਿਮਾਂ ਭਰਮਾਂ 'ਚ ਫਸੇ ਨੇ। ਕੋਈ ਕਿਤੇ ਪੱਥਰ ਨੂੰ ਮੱਥਾ ਟੇਕੀ ਜਾਂਦਾ, ਕੋਈ ਕਿਤੇ ਦਰਖਤ ਨੂੰ ਮੱਥਾ ਟੇਕੀ ਜਾਂਦਾ।
ਹਾਲਾਂਕਿ ਮੰਨਦੇ ਪੁਰਾਣੇ ਧਰਮ ਵੀ ਇਹ ਸਨ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਫਿਰ ਉੱਥੋਂ ਸ਼ੁਰੂ ਕੀਤਾ ਕਿ ਉਹ ਜਲ ਥਲ ਮਹੀਅਲ ਹਰ ਥਾਂ ਭਰਪੂਰ ਹੈ, ਉਸ ਤੋਂ ਬਿਨਾਂ, ਉਸ ਪਰਮਾਤਮਾ ਤੋਂ ਬਿਨਾਂ ਕੋਈ ਥਾਂ ਹੀ ਨਹੀਂ। ਉਹ ਸਾਡੇ ਵਿੱਚ ਵੀ ਭਰਪੂਰ ਹੈ, ਉਸ ਤੋਂ ਬਿਨਾਂ ਕੋਈ ਹੈ ਹੀ ਨਹੀਂ। ਪਰ ਉਦੋਂ ਹੈ ਜਦੋਂ ਅਸੀਂ ਵਿਸ਼ਵਾਸ ਕਰਦੇ ਹਾਂ, ਜਦੋਂ ਅਸੀਂ ਸਾਰੇ ਪਾਸਿਆਂ ਨੂੰ ਟੁੱਟ ਜਾਂਦੇ ਹਾਂ, ਜਦੋਂ ਸਾਡਾ ਮਨ ਵਿਖਿਆਂ ਤੋਂ ਦੂਜੇ ਪਾਸਿਆਂ ਤੋਂ ਉਚਾਟ ਹੋ ਜਾਂਦਾ, ਪਰਮਾਤਮਾ ਹਰ ਥਾਂ ਮਿਲ ਜਾਂਦਾ। ਤੁਸੀਂ ਘਰ ਬੈਠੇ ਵੀ ਮੱਥਾ ਟੇਕਦੇ ਹੋ, ਤੁਹਾਡਾ ਉੱਥੇ ਹੀ ਪ੍ਰਵਾਨ ਹੁੰਦਾ। ਤੁਸੀਂ ਘਰ ਬੈਠੇ ਵੀ ਅਰਦਾਸ ਕਰਦੇ ਹੋ, ਉੱਥੇ ਹੀ ਪ੍ਰਵਾਨ ਹੁੰਦਾ। ਮੈਂ ਆਪਣੀ ਗੱਲ ਤੇ ਨੇੜੇ ਆਉਂਦਿਆਂ ਆਉਂਦਿਆਂ, ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਤੁਹਾਡੇ ਬੱਚੇ ਜਿਹੜੇ ਨੇ, ਕੀ ਤੁਹਾਡੇ ਬੱਚਿਆਂ ਨੂੰ ਅਰਦਾਸ ਆਉਂਦੀ ਹੈ? ਕੀ ਤੁਹਾਡੇ ਬੱਚਿਆਂ ਨੂੰ ਆਪਣੇ ਗੁਰੂਆਂ ਦੇ ਨਾਮ ਆਉਂਦੇ ਨੇ? ਕੀ ਬੱਚਿਆਂ ਨੂੰ ਗੁਰਬਾਣੀ ਪੜ੍ਹਨੀ ਆਉਂਦੀ ਹੈ? ਜਿਨ੍ਹਾਂ ਨੂੰ ਨਹੀਂ ਪੜ੍ਹਨੀ ਆਉਂਦੀ, ਆਪਣੇ ਬੱਚਿਆਂ ਨੂੰ ਲਾਓ, ਥੋੜ੍ਹਾ ਥੋੜ੍ਹਾ ਗੁਰਬਾਣੀ ਪੜ੍ਹਨ ਲੱਗ ਜਾਣ। ਜੇ ਆਖੋਗੇ ਕਿ ਇੱਥੇ ਕਿਸੇ ਨੂੰ ਸਿਖਾਉਣ ਭੇਜਣਾ ਹੈ, ਆਨਲਾਈਨ ਸਿਖਾਉਣ ਭੇਜਣਾ ਹੈ, ਜ਼ਰੂਰ ਭੇਜਾਂਗੇ। ਜਦੋਂ ਤੁਹਾਡੇ ਬੱਚੇ ਗੁਰਬਾਣੀ ਨਾਲ ਜੁੜ ਜਾਣਗੇ, ਤੁਹਾਡੇ ਬੱਚੇ ਅਰਦਾਸ ਹੀ ਕਰਨ ਲੱਗ ਜਾਣਗੇ, ਤੁਹਾਡੇ ਬੱਚਿਆਂ ਨੂੰ ਇਹ ਪਤਾ ਲੱਗ ਜਾਏਗਾ ਕਿ ਸਿੱਖੀ ਕਿੰਨੀ ਉੱਚੀ ਹੈ ਤੇ ਬੱਚਿਆਂ ਨੂੰ ਸਿੱਖੀ ਦਾ ਮਾਣ ਹੋਣ ਲੱਗ ਜਾਏਗਾ। ਫਿਰ ਬੱਚੇ ਸਿੱਖੀ ਤੋਂ ਦੂਰ ਨਹੀਂ ਹੁੰਦੇ। ਤੇ ਜੇ ਮੈਂ ਦੁਨੀਆਂਦਾਰੀ ਦੇ ਹਿਸਾਬ ਨਾਲ ਵੀ ਕਵਾਂ, ਜਿਸ ਦੁੱਖ ਨਾਲ ਸਾਰੇ ਗਰਸੇ ਪਏ ਨੇ, ਜਿਸ ਦੁੱਖ ਦੀ ਪੰਜਾਬ ਦੀ, ਆਪਾਂ ਪੰਜਾਬੀਆਂ ਦੀ ਵੀ ਗੱਲ ਕਰਦੇ ਹਾਂ, ਨਸ਼ਿਆਂ ਦੀ, ਹੋਰ ਵਿਕਾਰਾਂ ਦੀ, ਆਪਾਂ ਉਹਨਾਂ ਸਾਰੀਆਂ ਚੀਜ਼ਾਂ 'ਚੋਂ ਬਚ ਜਾਂਦੇ ਹਾਂ ਸਿਰਫ ਇੱਕ ਚੀਜ਼ ਨਾਲ। ਉਹ ਕੀ ਚੀਜ਼ ਹੈ? ਉਹ ਸਿੱਖੀ ਹੈ। ਔਰ ਉਹ ਆਪਾਂ ਕਿਤੋਂ ਮੁੱਲ ਲੈਣ ਨਹੀਂ ਜਾਣੀ, ਕਿਤੋਂ ਬਾਹਰੋਂ ਲੈਣ ਨਹੀਂ ਜਾਣੀ, ਉਹ ਤੁਹਾਡੇ ਘਰ ਵਿੱਚ ਹੀ ਹੈ। ਪਰ ਆਪਾਂ ਇਸ ਚੀਜ਼ ਨੂੰ ਜ਼ਰੂਰੀ ਸਮਝ ਲਈਏ। ਤੁਸੀਂ ਬਹੁਤ ਸਾਰੇ ਆਮ ਆਪਾਂ ਇਹ ਗੱਲਾਂ ਕਰਦੇ ਹਾਂ, ਆਪਾਂ ਅਰਜ਼ ਕਰਦੇ ਹਾਂ, ਕਿਸੇ ਦਾ ਆਈਲੈਟ ਨਹੀਂ ਹੁੰਦਾ, ਕਿਸੇ ਦਾ ਵੀਜ਼ਾ ਨਹੀਂ ਆ ਰਿਹਾ, ਕਿਸੇ ਦੀ ਫਾਈਲ ਲੱਗੀ ਉਹ ਨਹੀਂ ਆ ਰਹੀ। ਸਾਰੇ ਹੀ ਕੰਮ, ਸਾਰੇ ਹੀ ਸੁੱਖ ਆ ਜਾਂਦੇ ਨੇ ਜਦੋਂ ਆਪਾਂ ਸੱਚ ਪਾਤਸ਼ਾਹ ਦੇ ਹੁਕਮਾਂ ਨਾਲ ਜੁੜ ਜਾਂਦੇ ਹਾਂ, ਜਦੋਂ ਆਪਾਂ ਨਾਮ ਜਪਣ ਲੱਗ ਜਾਂਦੇ ਹਾਂ, ਜਦੋਂ ਆਪਾਂ ਸਿੱਖੀ ਨਾਲ ਜੁੜਦੇ ਹਾਂ, ਆਪਾਂ ਨੂੰ ਦੁੱਖ ਕੋਈ ਵੀ ਨਹੀਂ ਰਹਿੰਦਾ। ਇੱਥੇ ਵੀ ਸੁੱਖ ਉਹਨਾਂ ਦੇਣਾ, ਕੈਨੇਡਾ ਵੀ ਸੁੱਖ ਉਹਨਾਂ ਨੇ ਦੇਣਾ, ਸੁੱਖ ਉਹਨਾਂ ਦੇ ਹੁਕਮਾਂ ਤੋਂ ਬਾਹਰ ਨਹੀਂ। ਸੋ ਇਸ ਕਰਕੇ ਅਰਜ਼ ਬੇਨਤੀ ਹੈ ਕਿ ਆਪਾਂ ਤੁਸੀਂ ਇੱਥੇ ਕੁਝ ਸਿੰਘ ਅੱਗੇ ਲੱਗੋ, ਉਹਨਾਂ ਦੇ ਨਾਲ ਨੌਜਵਾਨ ਵੀ ਅੱਗੇ ਲੱਗਣ ਤੇ ਆਪਾਂ ਇੱਥੇ ਬੱਚਿਆਂ ਨੂੰ ਗੁਰਬਾਣੀ ਪੜ੍ਹਾਇਆ ਕਰੀਏ, ਬੱਚਿਆਂ ਨੂੰ ਇਤਿਹਾਸ ਪੜ੍ਹਾਇਆ ਕਰੀਏ, ਇੱਥੇ ਇਕੱਠ ਹੋਵੇ ਤਾਂ ਕਿ ਆਪਣੇ ਬੱਚੇ ਜਿਹੜੇ ਨੇ ਉਹ ਸਿੱਖੀ ਨਾਲ ਜੁੜੇ ਰਹਿ ਸਕਣ। ਸੋ ਇਹ ਇਸ ਤਰ੍ਹਾਂ ਆਉਣ ਦੇ ਹੋਰ ਵੀ ਮੌਕੇ ਮਿਲਦੇ ਰਹਿਣ। ਆਪਾਂ ਇੱਥੇ ਬੈਠ ਕੇ ਇਹ ਡਿਸਕਸ ਕਰੀਏ, ਇਹ ਨੌਜਵਾਨਾਂ ਵੱਲੋਂ ਇਹ ਗੱਲਾਂ ਆਉਣ ਜੀ ਆਪਾਂ ਮਨ ਕਿਸ ਤਰ੍ਹਾਂ ਲਾਉਣਾ ਹੈ, ਸਾਨੂੰ ਕੋਈ ਇਤਿਹਾਸ ਦੀ ਗੱਲ ਦੱਸੋ, ਗੁਰਬਾਣੀ ਦੇ ਕਿਸੇ ਤੁਕ 'ਤੇ ਆਪਾਂ ਬੈਠ ਕੇ ਇੱਥੇ ਵਿਚਾਰ ਕਰੀਏ। ਸੋ ਇਸ ਤਰ੍ਹਾਂ ਦਾ ਇਹ ਮਾਹੌਲ ਸਿਰਜਿਆ ਜਾਵੇ, ਖਾਸ ਕਰਕੇ ਇਸ ਕਰਕੇ ਕਿ ਸਾਡੇ satguru jagjit singh ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਇੰਨਾ ਲੰਮਾ ਚਿਰ ਇਹ ਇਲਾਕੇ ਨੂੰ ਵਰਸਾਇਆ। ਜਿਸ ਤਰ੍ਹਾਂ ਦੀ ਸਿੱਖੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਲਪਨਾ ਕੀਤੀ ਹੈ, ਅਸੀਂ ਉਸ ਤਰ੍ਹਾਂ ਦੀ ਸਿੱਖ ਬਣ ਸਕੀਏ, ਕਿਉਂਕਿ ਜੇ ਉਹਨਾਂ ਦੀ ਖੁਸ਼ੀ ਹੋ ਗਈ ਤੇ ਸੁੱਖ ਕੋਈ ਦੂਰ ਨਹੀਂ।
ਸੁੱਖ ਆਪਣੇ ਮਗਰ ਤੁਰੇ ਫਿਰਦੇ ਨੇ, ਕੋਈ ਵੀ ਸੁੱਖ, ਕੋਈ ਵੀ ਖੁਸ਼ੀ ਉਹਨਾਂ ਦੇ ਹੁਕਮ ਤੋਂ ਦੂਰ ਨਹੀਂ। ਸੋ ਇੰਨੀ ਅਰਜ਼ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਤਕੜੇ ਹੋ ਕੇ ਤੁਸੀਂ ਕੰਮ ਕਰੋ। ਤੁਸੀਂ ਕਰੋਗੇ, ਜੋ ਸਾਨੂੰ ਸੇਵਾ ਲਾਓਗੇ ਉਹ ਸੇਵਾ ਤੁਹਾਡੇ ਨਾਲ ਹੈ, ਪਰ ਅੱਗੇ ਤੁਸੀਂ ਲੱਗਣਾ। ਤੇ ਤਗੜੇ ਹੋ ਕੇ ਸਾਡੇ ਬੱਚਿਆਂ ਨੂੰ ਸਿੱਖੀ ਨਾਲ ਜੋੜੀਏ, ਸਾਡੇ ਬੱਚੇ ਪਾਠੀ ਹੋਣ। ਜੇ ਤੁਸੀਂ ਪਾਠ ਕਰਨਾ, ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੀ ਮੈਂ ਹੁਕਮ ਦੁਹਰਾਉਣਾ ਕਿ ਅਸੀਂ ਪਾਠੀ ਬਾਹਰੋਂ ਕਿਉਂ ਲੈਣ ਜਾਈਏ। ਸਾਡਾ ਇਹੋ ਹੀ ਫਰਕ ਸੀ ਕਿ ਇਹ ਸੀ ਕਿ ਪੰਡਤ ਆ ਕੇ ਮੰਤਰ ਕਰਦੇ ਸੀ, ਤੁਸੀਂ ਆਪ ਹੀ ਸਾਰੇ ਪੰਡਤ ਹੋ, ਤੁਸੀਂ ਆਪ ਹੀ ਸਾਰੇ ਪਾਠੀ ਹੋ, ਤੁਸੀਂ ਆਪ ਹੀ ਪਾਠ ਕਰੋ, ਤੁਸੀਂ ਆਪ ਹੀ ਤੁਹਾਡੇ ਬੱਚੇ ਪਾਠ ਕਰਨ, ਸਾਨੂੰ ਬਹੁਤਾ ਆਨੰਦ ਹੋਵੇ। ਹਵਨ ਕਰਨਾ ਤੁਹਾਡੇ ਬੱਚੇ ਹਵਨ ਕਰਨ, ਵਰਨੀ ਕਰਨੀ ਹੈ ਤੁਹਾਡੇ ਬੱਚੇ ਵਰਨੀਆਂ ਕਰਨ। ਸੋ ਆਪਾਂ ਇਸ ਤਰ੍ਹਾਂ ਦੇ ਮਾਹੌਲ ਦੀ ਸਿਰਜਣਾ ਕਰਨੀ ਹੈ। ਉਹ ਮਾਹੌਲ ਦੀ ਸਿਰਜਣਾ ਕਰਨ ਨੂੰ ਕੋਈ ਬਹੁਤ ਮਿਹਨਤ ਦੀ ਵੀ ਲੋੜ ਨਹੀਂ। ਬਹੁਤ ਮਿਹਨਤ ਕਰਦੇ ਹਾਂ ਆਪਾਂ, ਬਹੁਤ ਕਲਪਦੇ ਹਾਂ, ਬਹੁਤ ਕੁਛ ਕਰਦੇ ਹਾਂ, ਸਾਰੀਆਂ ਕਲਪਨਾ ਹੀ ਮੁੱਕ ਜਾਣਗੀਆਂ ਜੇ ਆਪਾਂ ਇਸ ਚੀਜ਼ ਨਾਲ ਜੁੜ ਜਾਵਾਂਗੇ। ਸੋ ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ Sri ਅਕਾਲ।